ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਬਹੁਤ ਹੀ ਦਿਲਚਸਪ ਵਿਸ਼ੇ ਤੇ ਗੱਲਬਾਤ ਕਰਨ ਜਾ ਰਹੇ ਹਾਂ।
ਹਾਂਜੀ।
ਭੂਗੋਲ ਦਾ ਇਤਿਹਾਸ। ਦੇਖਾਂਗੇ ਕਿ ਇਹ ਸਾਰਾ ਕੁਝ ਕਿਵੇਂ ਸ਼ੁਰੂ ਹੋਇਆ, ਕਿਵੇਂ ਇਹ ਵਿਸ਼ਾ ਵਧਿਆ ਫੁੱਲਿਆ ਤੇ ਕਿਹੜੇ ਮੁੱਖ ਲੋਕ ਸਨ ਜਿਨ੍ਹਾਂ ਨੇ ਇਸ ਨੂੰ ਅੱਗੇ ਵਧਾਇਆ।
ਬਿਲਕੁਲ। ਇਹ ਇੱਕ ਤਰ੍ਹਾਂ ਨਾਲ ਇਹ ਸਮਝਣ ਦੀ ਕੋਸ਼ਿਸ਼ ਹੈ ਕਿ ਇਨਸਾਨ ਨੇ ਆਪਣੇ ਆਲੇ-ਦੁਆਲੇ ਦੀ ਦੁਨੀਆ ਨੂੰ ਕਿਵੇਂ ਦੇਖਿਆ, ਕਿਵੇਂ ਸਮਝਿਆ।
ਹਾਂ, ਤੇ ਸਾਡੇ ਕੋਲ ਕੁਝ ਲਿਖਤਾਂ ਵੀ ਨੇ ਜਿਨ੍ਹਾਂ ਦੇ ਆਧਾਰ ਤੇ ਆਪਾਂ ਇਹ ਪੂਰੀ ਚਰਚਾ ਕਰਾਂਗੇ। ਮਕਸਦ ਇਹੀ ਹੈ ਕਿ ਇਸ ਦੇ ਮੂਲ ਵਿਚਾਰ ਤੇ ਮੁੱਖ ਯੋਗਦਾਨ ਪਾਉਣ ਵਾਲਿਆਂ ਨੂੰ ਸਮਝਾਇਆ ਜਾਵੇ।
ਸਹੀ ਗੱਲ ਹੈ। ਇਹ ਸਿਰਫ ਥਾਵਾਂ ਦੀ ਗੱਲ ਨਹੀਂ, ਗਿਆਨ ਦੀ ਯਾਤਰਾ ਦੀ ਗੱਲ ਹੈ।
ਤਾਂ ਫਿਰ ਚਲੋ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ। ਇਹ ਜਿਹੜਾ ਸ਼ਬਦ ਹੈ ਜੀਓਗ੍ਰਾਫੀ, ਇਹ ਆਇਆ ਕਿੱਥੋਂ? ਕੀ ਮਤਲਬ ਹੈ ਇਸ ਦਾ?
ਦੇਖੋ, ਇਹ ਸ਼ਬਦ ਆਇਆ ਹੈ ਪੁਰਾਣੀ ਯੂਨਾਨੀ ਭਾਸ਼ਾ ਤੋਂ। ਦੋ ਸ਼ਬਦ ਨੇ, ਜੀਓ, ਜਿਹਦਾ ਮਤਲਬ ਹੈ ਧਰਤੀ, ਤੇ ਦੂਜਾ ਹੈ ਗ੍ਰੈਫੋਸ।
ਗ੍ਰੈਫੋਸ।
ਹਾਂ, ਗ੍ਰੈਫੋਸ ਮਤਲਬ ਵੇਰਵਾ ਦੇਣਾ ਜਾਂ ਲਿਖਣਾ। ਸੋ ਸਿੱਧਾ ਜਿਹਾ ਮਤਲਬ ਹੋ ਗਿਆ ਧਰਤੀ ਦਾ ਵੇਰਵਾ।
ਅੱਛਾ, ਤੇ ਇਹ ਵੀ ਸੁਣਿਆ ਹੈ ਕਿ ਇਰਾਟੋਸਥੀਨਸ ਨਾਂ ਦੇ ਇੱਕ ਵਿਦਵਾਨ ਸਨ ਜਿਨ੍ਹਾਂ ਨੇ ਇਹ ਸ਼ਬਦ ਪਹਿਲੀ ਵਾਰ ਵਰਤਿਆ ਸੀ। ਉਹਨਾਂ ਨੂੰ ਤਾਂ ਭੂਗੋਲ ਦੇ ਪਿਤਾਮਾ ਵੀ ਕਹਿੰਦੇ ਨੇ।
ਹਾਂਜੀ, ਇਰਾਟੋਸਥੀਨਸ, ਤੀਜੀ ਸਦੀ ਈਸਾ ਪੂਰਵ ਦੀ ਗੱਲ ਹੈ। ਉਹਨਾਂ ਨੇ ਸਿਰਫ ਸ਼ਬਦ ਹੀ ਨਹੀਂ ਵਰਤਿਆ, ਸਗੋਂ ਇੱਕ ਕਮਾਲ ਦਾ ਕੰਮ ਵੀ ਕੀਤਾ ਸੀ।
ਕੀ ਕੰਮ?
ਉਹਨਾਂ ਨੇ ਧਰਤੀ ਦਾ ਘੇਰਾ ਯਾਨੀ ਸਰਕਮਫਰੈਂਸ, ਉਹਨੂੰ ਨਾਪਣ ਦੀ ਕੋਸ਼ਿਸ਼ ਕੀਤੀ ਸੀ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਉਹਨਾਂ ਦਾ ਹਿਸਾਬ ਉਸ ਜ਼ਮਾਨੇ ਦੇ ਹਿਸਾਬ ਨਾਲ ਕਾਫੀ ਸਹੀ ਦੇ ਨੇੜੇ ਸੀ।
ਵਾਹ, ਇਹ ਤਾਂ ਬਹੁਤ ਵੱਡੀ ਗੱਲ ਹੋ ਗਈ।
ਬਿਲਕੁਲ। ਇਹ ਸਿਰਫ ਵੇਰਵਾ ਦੇਣ ਤੋਂ ਅੱਗੇ, ਮਤਲਬ ਧਰਤੀ ਨੂੰ ਮਾਪਣ ਤੇ ਗਣਿਤ ਨਾਲ ਸਮਝਣ ਵਾਲੇ ਕਦਮ ਸੀ।
ਪਰ ਕਈ ਵਾਰ ਹੈਕੈਟੀਅਸ ਦਾ ਨਾਂ ਵੀ ਆਉਂਦਾ ਹੈ ਭੂਗੋਲ ਦੇ ਪਿਤਾ ਵਜੋਂ। ਇਹ ਕਿਉਂ?
ਹਾਂ, ਇਹ ਵੀ ਸਹੀ ਹੈ। ਹੈਕੈਟੀਅਸ ਉਹ ਐਰਾਟੋਸਥੀਨਸ ਤੋਂ ਥੋੜਾ ਪਹਿਲਾਂ ਹੋਏ ਸਨ, ਲਗਭਗ 500 ਈਸਾ ਪੂਰਵ। ਉਹਨਾਂ ਦੀ ਕਿਤਾਬ ਸੀ ਗੈਜ਼ ਪੀਰੀਓਡੋਸ।
ਗੈਜ਼ ਪੀਰੀਓਡੋਸ।
ਹਾਂ, ਇਹਦਾ ਮਤਲਬ ਵੀ ਉਹੀ ਹੈ, ਧਰਤੀ ਦਾ ਵੇਰਵਾ। ਇਸ ਵਿੱਚ ਉਹਨਾਂ ਨੇ ਉਸ ਵੇਲੇ ਜਿੰਨੀ ਕੁ ਦੁਨੀਆ ਬਾਰੇ ਪਤਾ ਸੀ, ਉਹਦਾ ਪੂਰਾ ਵੇਰਵਾ ਦਿੱਤਾ। ਸੋ ਕੁਝ ਲੋਕ ਉਹਨਾਂ ਨੂੰ ਮਤਲਬ ਡਿਸਕ੍ਰਿਪਟਿਵ ਜੀਓਗ੍ਰਾਫੀ ਯਾਨੀ ਵਰਣਨ ਵਾਲੇ ਭੂਗੋਲ ਦਾ ਮੋਢੀ ਮੰਨਦੇ ਨੇ। ਤੇ ਇਰਾਟੋਸਥੀਨਸ ਨੇ ਗਣਿਤ ਵਾਲਾ ਪੱਖ ਜੋੜਿਆ, ਸੋ ਸ਼ਾਇਦ ਇਸ ਲਈ ਦੋਵਾਂ ਦਾ ਨਾਂ ਆ ਜਾਂਦਾ। ਇਹ ਇਸ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਕਿਹੜੇ ਪਹਿਲੂ ਤੇ ਜ਼ੋਰ ਦੇ ਰਹੇ ਹੋ।
ਠੀਕ ਹੈ, ਸਮਝ ਆ ਗਈ। ਯਾਨੀ ਸ਼ੁਰੂ ਤੋਂ ਹੀ ਵੇਰਵਾ ਤੇ ਹਿਸਾਬ ਕਿਤਾਬ ਦੋਵੇਂ ਚੀਜ਼ਾਂ ਨਾਲ ਚੱਲ ਰਹੀਆਂ ਸੀ। ਚਲੋ ਯੂਨਾਨੀ ਤੇ ਰੋਮਨ ਯੋਗਦਾਨ ਦੀ ਗੱਲ ਕਰਦੇ ਹਾਂ। ਹਿਪਾਰਕਸ ਦਾ ਨਾਂ ਆਉਂਦਾ ਹੈ। ਧਰਤੀ ਨੂੰ 360 ਡਿਗਰੀ 'ਚ ਵੰਡਣਾ, ਲੈਟੀਟਿਊਡ, ਲੌਂਗੀਟਿਊਡ, ਇਹ ਕਿੰਨਾ ਜ਼ਰੂਰੀ ਸੀ?
ਓਹੋ, ਬਹੁਤ ਜ਼ਿਆਦਾ। ਹਿਪਾਰਕਸ ਨੇ ਜੋ ਕੀਤਾ ਉਹ ਤਾਂ ਅੱਜ ਵੀ ਸਾਡੇ ਨਕਸ਼ਿਆਂ ਦਾ, ਸਾਡੇ ਲੋਕੇਸ਼ਨ ਸਿਸਟਮ ਦਾ ਆਧਾਰ ਹੈ। ਉਹਨਾਂ ਨੇ, ਕੀ ਕਹਿੰਦੇ ਨੇ, ਇੱਕ ਤਰ੍ਹਾਂ ਨਾਲ ਗ੍ਰਿਡ ਸਿਸਟਮ ਦੀ ਨੀਂਹ ਰੱਖੀ ਤਾਂ ਕਿ ਕਿਸੇ ਵੀ ਥਾਂ ਨੂੰ ਸਹੀ ਤਰੀਕੇ ਨਾਲ ਦੱਸਿਆ ਜਾ ਸਕੇ। ਤੇ ਅਕਸ਼ਾਂਸ਼ ਤੇ ਲੰਬਕਾਰ ਲਈ ਅਸੀਰੀਅਨ ਗਣਿਤ ਦੀ ਵਰਤੋਂ ਕਰਨਾ, ਇਹ ਤਾਂ ਕਮਾਲ ਦਾ ਆਈਡੀਆ ਸੀ। ਇਸ ਨਾਲ ਨਕਸ਼ੇ ਸਿਰਫ ਤਸਵੀਰਾਂ ਨਹੀਂ ਰਹੇ, ਉਹ ਗਣਿਤ ਦੇ ਹਿਸਾਬ ਨਾਲ ਸਹੀ ਬਣਨ ਲੱਗੇ।
ਤੇ ਅਰਸਤੂ, ਐਰਿਸਟੋਟਲ, ਕਹਿੰਦੇ ਨੇ ਉਹਨਾਂ ਨੇ ਕਿਹਾ ਸੀ ਕਿ ਧਰਤੀ ਗੋਲ ਹੈ।
ਕੀ ਇਹ ਬਸ ਐਦਾਂ ਹੀ ਕਹਿ ਦਿੱਤਾ ਸੀ?
ਨਹੀਂ ਨਹੀਂ, ਅਰਸਤੂ ਦਾ ਕੰਮ ਇਸ ਤੋਂ ਕਿਤੇ ਵੱਧ ਸੀ। ਹਾਂ, ਉਹਨਾਂ ਤੋਂ ਪਹਿਲਾਂ ਵੀ ਕੁਝ ਲੋਕਾਂ ਨੇ ਸ਼ਾਇਦ ਸੋਚਿਆ ਹੋਵੇ, ਪਰ ਅਰਸਤੂ ਪਹਿਲੇ ਸਨ ਜਿਨ੍ਹਾਂ ਨੇ ਇਸ ਲਈ ਪੱਕੇ ਤਰਕ ਵਾਲੇ ਸਬੂਤ ਦਿੱਤੇ।
ਅੱਛਾ, ਜਿਵੇਂ?
ਜਿਵੇਂ ਉਹਨਾਂ ਨੇ ਦੇਖਿਆ ਕਿ ਜਦੋਂ ਅਸੀਂ ਸਫ਼ਰ ਕਰਦੇ ਹਾਂ ਤਾਂ ਰਾਤ ਨੂੰ ਤਾਰਿਆਂ ਦੀ ਥਾਂ ਬਦਲ ਜਾਂਦੀ ਹੈ, ਜਾਂ ਜਦੋਂ ਚੰਨ ਗ੍ਰਹਿਣ ਲੱਗਦਾ ਤਾਂ ਧਰਤੀ ਦਾ ਪਰਛਾਵਾਂ ਹਮੇਸ਼ਾ ਗੋਲ ਹੁੰਦਾ। ਇਹ ਸਿਰਫ ਵਿਸ਼ਵਾਸ ਨਹੀਂ ਸੀ, ਇਹ ਨਿਰੀਖਣ ਤੇ ਤਰਕ ਤੇ ਆਧਾਰਿਤ ਸੀ। ਵਿਗਿਆਨਿਕ ਸੋਚ ਦੀ ਸ਼ੁਰੂਆਤ ਕਹਿ ਸਕਦੇ ਹਾਂ।
ਬਹੁਤ ਵਧੀਆ। ਫਿਰ ਆਉਂਦੇ ਨੇ ਟੋਲੇਮੀ। ਟੋਲੇਮੀ, ਇਹ ਨਾਂ ਤਾਂ ਬਹੁਤ ਸੁਣਿਆ ਭੂਗੋਲ ਵਿੱਚ। ਉਹਨਾਂ ਦੀ ਕਿਤਾਬ ਜੀਓਗ੍ਰਾਫੀਆ ਬਾਰੇ ਕਿਹਾ ਜਾਂਦਾ ਕਿ ਇਸ ਨੇ ਅੱਗੇ ਜਾ ਕੇ ਯੂਰਪ ਦੀਆਂ ਵੱਡੀਆਂ ਖੋਜ ਯਾਤਰਾਵਾਂ ਨੂੰ ਹੱਲਾਸ਼ੇਰੀ ਦਿੱਤੀ। ਕੀ ਖਾਸ ਸੀ ਇਸ ਵਿੱਚ?
ਜੀਓਗ੍ਰਾਫੀਆ ਤਾਂ ਜੀ ਇੱਕ ਮਤਲਬ ਮਾਸਟਰਪੀਸ ਸੀ ਆਪਣੇ ਸਮੇਂ ਦਾ। ਲਗਭਗ 150 AD ਵਿੱਚ ਲਿਖੀ ਗਈ। ਇਹਦੇ 'ਚ ਕਈ ਗੱਲਾਂ ਸੀ। ਇੱਕ ਤਾਂ ਨਕਸ਼ੇ ਕਿਵੇਂ ਬਣਾਉਣੇ ਨੇ, ਉਹਦੇ ਤਰੀਕੇ ਦੱਸੇ, ਵੱਖ-ਵੱਖ ਮੈਪ ਪ੍ਰੋਜੈਕਸ਼ਨਸ ਬਾਰੇ ਗੱਲ ਕੀਤੀ ਤਾਂ ਕਿ ਗੋਲ ਧਰਤੀ ਨੂੰ ਕਾਗਜ਼ ਤੇ ਦਿਖਾਇਆ ਜਾ ਸਕੇ। ਦੂਜਾ, ਉਸ ਜ਼ਮਾਨੇ 'ਚ ਜਿੰਨੀ ਦੁਨੀਆ ਪਤਾ ਸੀ, ਉਹਦੇ ਹਜ਼ਾਰਾਂ ਥਾਵਾਂ ਦੇ ਲੈਟੀਟਿਊਡ ਤੇ ਲੌਂਗੀਟਿਊਡ ਦੀ ਲਿਸਟ ਸੀ। ਭਾਵੇਂ ਉਹਦੇ 'ਚ ਕੁਝ ਗਲਤੀਆਂ ਵੀ ਸੀ, ਜਿਵੇਂ ਏਸ਼ੀਆ ਨੂੰ ਕੁਝ ਜ਼ਿਆਦਾ ਹੀ ਵੱਡਾ ਦਿਖਾ ਦਿੱਤਾ ਸੀ। ਪਰ ਫਿਰ ਵੀ ਸਦੀਆਂ ਤੱਕ ਯੂਰਪ ਵਿੱਚ ਇਹੀ ਸਭ ਤੋਂ ਪੱਕਾ ਸਰੋਤ ਰਿਹਾ ਤੇ ਜਦੋਂ 15ਵੀਂ ਸਦੀ ਵਿੱਚ ਇਹਦਾ ਦੁਬਾਰਾ ਅਨੁਵਾਦ ਹੋਇਆ ਤਾਂ ਕੋਲੰਬਸ ਵਰਗੇ ਲੋਕਾਂ ਨੂੰ ਇਹ ਖਿਆਲ ਆਇਆ ਕਿ ਸ਼ਾਇਦ ਪੱਛਮ ਵੱਲ ਜਾ ਕੇ ਵੀ ਏਸ਼ੀਆ ਪਹੁੰਚਿਆ ਜਾ ਸਕਦਾ।
ਇਹਦੀ ਡਿਟੇਲ ਤੇ ਸਿਸਟਮੈਟਿਕ ਤਰੀਕੇ ਨੇ ਇਹਨੂੰ ਬਹੁਤ ਅਹਿਮ ਬਣਾ ਦਿੱਤਾ।
ਇਸ ਤੋਂ ਇਲਾਵਾ ਸਟ੍ਰਾਬੋ ਦੀ ਜੀਓਗ੍ਰਾਫਿਕਾ ਦਾ ਵੀ ਜ਼ਿਕਰ ਹੈ, ਖਾਸ ਕਰਕੇ ਇਤਿਹਾਸਿਕ ਭੂਗੋਲ ਲਈ। ਇਹ ਕਿਵੇਂ ਵੱਖਰਾ ਸੀ? ਸਟ੍ਰਾਬੋ ਦਾ ਕੰਮ ਇਸ ਲਈ ਦਿਲਚਸਪ ਹੈ ਕਿ ਉਹ ਸਿਰਫ ਥਾਵਾਂ ਦਾ ਵੇਰਵਾ ਨਹੀਂ ਦੇ ਰਹੇ ਸਨ। ਉਹ ਇਹ ਸਮਝਾ ਰਹੇ ਸਨ ਕਿ ਕਿਸੇ ਥਾਂ ਦਾ ਭੂਗੋਲ, ਉੱਥੋਂ ਦੇ ਇਤਿਹਾਸ, ਉੱਥੋਂ ਦੇ ਸੱਭਿਆਚਾਰ ਲੋਕਾਂ ਨੂੰ ਕਿਵੇਂ ਅਸਰ ਕਰਦਾ।
ਮਤਲਬ ਕਨੈਕਸ਼ਨ ਬਣਾ ਰਹੇ ਸਨ।
ਹਾਂ, ਬਿਲਕੁਲ। ਉਹਨਾਂ ਨੇ ਹਿਸਟਰੀ ਤੇ ਜੀਓਗ੍ਰਾਫੀ ਨੂੰ ਜੋੜਿਆ, ਜਿਵੇਂ ਰੋਮਨ ਸਾਮਰਾਜ ਕਿਵੇਂ ਫੈਲਿਆ ਜਾਂ ਵੱਖ-ਵੱਖ ਥਾਵਾਂ ਦੇ ਲੋਕਾਂ ਦੇ ਰੀਤੀ-ਰਿਵਾਜ ਉਹਨਾਂ ਦੇ ਮਾਹੌਲ ਨਾਲ ਕਿਵੇਂ ਜੁੜੇ ਹੋਏ ਨੇ। ਇਹ ਇੱਕ ਤਰ੍ਹਾਂ ਨਾਲ ਅੱਜ ਦੀ ਹਿਊਮਨ ਜੀਓਗ੍ਰਾਫੀ ਦੀ ਨੀਂਹ ਵਰਗਾ ਸੀ।
ਤੇ ਪਲਿਨੀ ਦੀ ਹਿਸਟੋਰੀਆ ਨੈਚੁਰੈਲਿਸ, ਇਹ ਕਿਸ ਬਾਰੇ ਸੀ?
ਹਿਸਟੋਰੀਆ ਨੈਚੁਰੈਲਿਸ ਤਾਂ ਇੱਕ ਬਹੁਤ ਵੱਡਾ ਮਤਲਬ ਐਨਸਾਈਕਲੋਪੀਡੀਆ ਸੀ। ਇਹਦੇ 'ਚ ਸਿਰਫ ਭੂਗੋਲ ਨਹੀਂ, ਖਗੋਲ, ਜੀਵ ਵਿਗਿਆਨ, ਖਣਿਜ, ਬਹੁਤ ਕੁਝ ਸੀ। ਉਸ ਵੇਲੇ ਦੇ ਰੋਮਨ ਗਿਆਨ ਦਾ ਇੱਕ ਤਰ੍ਹਾਂ ਨਾਲ ਨਿਚੋੜ ਸੀ ਇਹ। ਇਹ ਦਿਖਾਉਂਦਾ ਹੈ ਕਿ ਭੂਗੋਲ ਨੂੰ ਕੁਦਰਤ ਦੇ ਵੱਡੇ ਅਧਿਐਨ ਦਾ ਹਿੱਸਾ ਸਮਝਿਆ ਜਾਂਦਾ ਸੀ।
ਅੱਛਾ, ਤੇ ਥੇਲਸ ਤੇ ਅਨੈਕਸੀਮੈਂਡਰ ਦਾ ਜ਼ਿਕਰ ਹੈ ਗਣਿਤਕ ਭੂਗੋਲ ਦੇ ਮੋਢੀਆਂ ਵਜੋਂ। ਇਹ ਸ਼ਾਇਦ ਨਕਸ਼ੇ ਬਣਾਉਣ ਕਰਕੇ?
ਹਾਂ, ਇਹ ਸਭ ਤੋਂ ਪੁਰਾਣੇ ਯੂਨਾਨੀ ਵਿਚਾਰਕਾਂ ਚੋਂ ਸਨ ਜਿਨ੍ਹਾਂ ਨੇ ਦੁਨੀਆ ਨੂੰ ਮਤਲਬ ਰੱਬੀ ਕਹਾਣੀਆਂ ਤੋਂ ਹਟ ਕੇ ਇੱਕ ਤਰਕ ਨਾਲ ਸਮਝਣ ਦੀ ਕੋਸ਼ਿਸ਼ ਕੀਤੀ।
ਐਨੈਕਸੀਮੈਂਡਰ ਨੂੰ ਤਾਂ ਦੁਨੀਆ ਦਾ ਪਹਿਲਾ ਨਕਸ਼ਾ ਬਣਾਉਣ ਦਾ ਸਿਹਰਾ ਵੀ ਦਿੱਤਾ ਜਾਂਦਾ। ਭਾਵੇਂ ਉਹ ਨਕਸ਼ਾ ਅੱਜ ਦੇ ਹਿਸਾਬ ਨਾਲ ਬਹੁਤ ਸਾਦਾ ਜਿਹਾ ਸੀ, ਪਰ ਇੱਕ ਵੱਡੀ ਕੋਸ਼ਿਸ਼ ਸੀ। ਇਸੇ ਲਈ ਉਹਨਾਂ ਨੂੰ ਗਣਿਤਕ ਤੇ ਸਿਧਾਂਤਕ ਭੂਗੋਲ ਦੇ ਸ਼ੁਰੂਆਤੀ ਬੰਦੇ ਮੰਨਿਆ ਜਾਂਦਾ।
ਤੇ ਹੈਰੋਡੋਟਸ, ਜਿਨ੍ਹਾਂ ਨੂੰ ਆਮ ਤੌਰ ਤੇ ਇਤਿਹਾਸ ਦਾ ਪਿਤਾ ਕਹਿੰਦੇ ਨੇ, ਉਹਨਾਂ ਦਾ ਭੂਗੋਲ 'ਚ ਕੀ ਯੋਗਦਾਨ ਰਿਹਾ? ਨਕਸ਼ੇ ਤੇ ਮੈਰੀਡੀਅਨ ਖਿੱਚਣ ਦੀ ਗੱਲ ਵੀ ਹੈ।
ਹੈਰੋਡੋਟਸ ਦਾ ਮੁੱਖ ਜ਼ੋਰ ਇਸ ਗੱਲ ਤੇ ਸੀ ਕਿ ਹਿਸਟਰੀ ਨੂੰ ਸਮਝਣ ਲਈ ਜੀਓਗ੍ਰਾਫੀ ਬਹੁਤ ਜ਼ਰੂਰੀ ਹੈ। ਉਹ ਕਹਿੰਦੇ ਸੀ ਕਿ ਕੋਈ ਘਟਨਾ ਕਿਉਂ ਤੇ ਕਿਵੇਂ ਹੋਈ, ਇਹ ਸਮਝਣ ਲਈ ਇਹ ਜਾਣਨਾ ਜ਼ਰੂਰੀ ਹੈ ਕਿ ਉਹ ਕਿੱਥੇ ਹੋਈ ਤੇ ਉੱਥੋਂ ਦਾ ਮਾਹੌਲ ਕਿਹੋ ਜਿਹਾ ਸੀ।
ਹਾਂ, ਇਹ ਤਾਂ ਹੈ।
ਤੇ ਨਕਸ਼ੇ ਤੇ ਮੈਰੀਡੀਅਨ ਯਾਨੀ ਲੰਬਕਾਰ ਰੇਖਾ ਖਿੱਚਣ ਦੀ ਕੋਸ਼ਿਸ਼ ਭਾਵੇਂ ਸਹੀ ਨਾ ਹੋਵੇ, ਪਰ ਇਹ ਵੀ ਥਾਵਾਂ ਨੂੰ ਇੱਕ ਸਿਸਟਮ 'ਚ ਰੱਖਣ ਦੀ ਕੋਸ਼ਿਸ਼ ਸੀ। ਉਹਨਾਂ ਦਾ ਇਹ ਵਿਚਾਰ ਕਿ ਇਤਿਹਾਸ ਤੇ ਭੂਗੋਲ ਜੁੜੇ ਹੋਏ ਨੇ, ਇਹ ਬਹੁਤ ਅਹਿਮ ਸੀ।
ਪਰ ਫਿਰ ਇੱਕ ਦੌਰ ਆਇਆ ਯੂਰਪ ਵਿੱਚ ਲਗਭਗ 300 ਤੋਂ 1200 ਏਡੀ ਤੱਕ, ਜਿਸ ਨੂੰ ਅੰਧਕਾਰ ਯੁੱਗ ਜਾਂ ਡਾਰਕ ਏਜਸ ਕਿਹਾ ਗਿਆ। ਲਿਖਤਾਂ ਦੱਸਦੀਆਂ ਨੇ ਕਿ ਉਦੋਂ ਉੱਥੇ ਭੂਗੋਲ ਜਾਂ ਵਿਗਿਆਨ 'ਚ ਕੋਈ ਖਾਸ ਤਰੱਕੀ ਨਹੀਂ ਹੋਈ।
ਹਾਂ, ਇਹ ਉਹ ਸਮਾਂ ਸੀ ਜਦੋਂ ਪੱਛਮੀ ਯੂਰਪ ਵਿੱਚ ਕਾਫੀ ਉਥਲ-ਪੁਥਲ ਰਹੀ, ਰਾਜਨੀਤਿਕ ਅਸਥਿਰਤਾ ਸੀ। ਇਸ ਕਰਕੇ ਜਿਹੜਾ ਪੁਰਾਣਾ ਯੂਨਾਨੀ ਤੇ ਰੋਮਨ ਗਿਆਨ ਸੀ ਭੂਗੋਲ ਸਮੇਤ, ਉਹ ਕਾਫੀ ਹੱਦ ਤੱਕ ਭੁਲਾ ਦਿੱਤਾ ਗਿਆ। ਬਹੁਤ ਸਾਰੇ ਨਕਸ਼ੇ ਵੀ ਫਿਰ ਧਾਰਮਿਕ ਵਿਸ਼ਵਾਸਾਂ ਦੇ ਹਿਸਾਬ ਨਾਲ ਬਣਨ ਲੱਗ ਪਏ, ਜਿਹੜੇ ਵਿਗਿਆਨਿਕ ਤੌਰ ਤੇ ਸਹੀ ਨਹੀਂ ਸਨ। ਪਰ ਇਹਦਾ ਮਤਲਬ ਇਹ ਨਹੀਂ ਕਿ ਪੂਰੀ ਦੁਨੀਆ 'ਚ ਗਿਆਨ ਰੁਕ ਗਿਆ ਸੀ।
ਹਾਂ, ਇਹ ਜ਼ਰੂਰੀ ਗੱਲ ਹੈ।
ਬਿਲਕੁਲ। ਇਸੇ ਦੌਰਾਨ ਜਿਵੇਂ ਭਾਰਤ ਵਿੱਚ ਤੇ ਖਾਸ ਕਰਕੇ ਅਰਬ ਦੇਸ਼ਾਂ ਵਿੱਚ ਗਿਆਨ ਨਾ ਸਿਰਫ ਸਾਂਭਿਆ ਗਿਆ, ਸਗੋਂ ਉਸ ਵਿੱਚ ਕਾਫੀ ਵਾਧਾ ਵੀ ਹੋਇਆ।
ਤਾਂ ਫਿਰ ਭਾਰਤ ਦੇ ਯੋਗਦਾਨ ਤੇ ਆਉਂਦਿਆਂ ਰਿਗਵੇਦ ਵਿੱਚ ਪੰਜ ਰੁੱਤਾਂ ਦਾ ਜ਼ਿਕਰ ਹੈ, ਜੋ ਕਿ ਬਹੁਤ ਪੁਰਾਣਾ ਗ੍ਰੰਥ ਹੈ।
ਹਾਂਜੀ, ਵੇਦਾਂ ਵਗੈਰਾ 'ਚ ਭੂਗੋਲਿਕ ਤੇ ਖਗੋਲਿਕ ਗੱਲਾਂ ਮਿਲਦੀਆਂ ਨੇ, ਪਰ ਜੇ ਆਪਾਂ ਖਾਸ ਵਿਦਵਾਨਾਂ ਦੀ ਗੱਲ ਕਰੀਏ ਤਾਂ ਆਰੀਆ ਭੱਟ ਦਾ ਨਾਮ ਬਹੁਤ ਵੱਡਾ ਹੈ।
476 ਏਡੀ ਵਿੱਚ।
ਹਾਂਜੀ, ਆਰੀਆ ਭੱਟ। ਉਹਨਾਂ ਨੇ ਸਾਫ਼-ਸਾਫ਼ ਕਿਹਾ ਕਿ ਧਰਤੀ ਗੋਲ ਹੈ ਤੇ ਆਪਣੀ ਧੁਰੀ ਤੇ ਘੁੰਮਦੀ ਹੈ, ਜਿਸ ਕਰਕੇ ਦਿਨ ਰਾਤ ਬਣਦੇ ਨੇ। ਤੇ ਉਹਨਾਂ ਨੇ ਧਰਤੀ ਦੇ ਘੇਰੇ ਦਾ ਹਿਸਾਬ ਵੀ ਲਾਇਆ, ਜੋ ਜਿਵੇਂ ਪਹਿਲਾਂ ਕਿਹਾ ਕਾਫੀ ਸਹੀ ਸੀ, ਲਗਭਗ 24,835 ਮੀਲ। ਉਹਨਾਂ ਦੀ ਕਿਤਾਬ ਸੂਰਿਆ ਸਿਧਾਂਤ ਵਿੱਚ ਧਰਤੀ ਦੇ ਅਧਿਐਨ ਲਈ ਭੁਵਨਕੋਸ਼ ਸ਼ਬਦ ਵਰਤਿਆ ਗਿਆ।
ਭੁਵਨ ਕੋਸ਼, ਅੱਛਾ। ਤੇ ਵਰਾਹ ਮਿਹਿਰ, ਉਹਨਾਂ ਬਾਰੇ ਕੀ ਜਾਣਕਾਰੀ ਹੈ?
ਵਰਾਹ ਮਿਹਿਰ 6ਵੀਂ ਸਦੀ ਦੇ ਇੱਕ ਹੋਰ ਵੱਡੇ ਵਿਦਵਾਨ ਸਨ। ਉਹਨਾਂ ਦਾ ਜ਼ਿਆਦਾ ਕੰਮ ਖਗੋਲ ਤੇ ਜੋਤਿਸ਼ ਤੇ ਸੀ, ਪਰ ਉਹਦੇ 'ਚ ਭੂਗੋਲਿਕ ਗੱਲਾਂ ਵੀ ਸੀ, ਜਿਵੇਂ ਸੂਰਜ, ਚੰਨ, ਗ੍ਰਹਿਣ, ਇਹਨਾਂ ਦਾ ਧਰਤੀ ਤੇ ਕੀ ਅਸਰ ਹੁੰਦਾ। ਉਹਨਾਂ ਦੀ ਕਿਤਾਬ ਪੰਜ ਸਿਧਾਂਤਿਕਾ ਕਾਫੀ ਮਸ਼ਹੂਰ ਹੈ।
ਫਿਰ ਬ੍ਰਹਮਗੁਪਤ ਦਾ ਨਾਂ ਹੈ, ਜਿਨ੍ਹਾਂ ਦੀਆਂ ਲਿਖਤਾਂ ਦਾ ਅਰਬੀ ਚ ਅਨੁਵਾਦ ਹੋਇਆ। ਇਹ ਤਾਂ ਗਿਆਨ ਦੇ ਲੈਣ ਦੇਣ ਦੀ ਵਧੀਆ ਮਿਸਾਲ ਹੋਈ।
ਬਿਲਕੁਲ। ਬ੍ਰਹਮਗੁਪਤ 7ਵੀਂ ਸਦੀ ਦੇ ਵੱਡੇ ਗਣਿਤ ਸ਼ਾਸਤਰੀ ਤੇ ਖਗੋਲ ਸ਼ਾਸਤਰੀ ਸਨ। ਉਹਨਾਂ ਦੀਆਂ ਕਿਤਾਬਾਂ ਬ੍ਰਹਮਾ ਸਿਧਾਂਤ ਤੇ ਖੰਡ ਖਾਦਿਅਕ ਬਹੁਤ ਅਹਿਮ ਸਨ। ਤੇ ਜਦੋਂ 8ਵੀਂ 9ਵੀਂ ਸਦੀ 'ਚ ਬਗਦਾਦ ਵਿੱਚ ਖਲੀਫਾ ਹਾਰੂਨ ਅਲ ਰਸ਼ੀਦ ਤੇ ਫਿਰ ਅਲ ਮਾਮੂਨ ਦੇ ਵੇਲੇ ਗਿਆਨ ਦਾ ਵੱਡਾ ਕੇਂਦਰ ਬਣਿਆ, ਤਾਂ ਭਾਰਤੀ ਕਿਤਾਬਾਂ, ਖਾਸ ਕਰਕੇ ਬ੍ਰਹਮਗੁਪਤ ਦੀਆਂ, ਦਾ ਅਰਬੀ 'ਚ ਅਨੁਵਾਦ ਹੋਇਆ। ਇਸੇ ਤਰ੍ਹਾਂ ਭਾਰਤੀ ਗਣਿਤ, ਜਿਵੇਂ ਸਿਫਰ, ਜ਼ੀਰੋ ਤੇ ਦਸ਼ਮਲਵ ਸਿਸਟਮ ਤੇ ਖਗੋਲ ਦਾ ਗਿਆਨ ਅਰਬ ਦੇਸ਼ਾਂ ਤੇ ਫਿਰ ਉੱਥੋਂ ਯੂਰਪ ਪਹੁੰਚਿਆ।
ਵਾਹ, ਇਹ ਤਾਂ ਬਹੁਤ ਵੱਡਾ ਯੋਗਦਾਨ ਹੋਇਆ ਹੈ।
ਤੇ ਭਾਸਕਰਾਚਾਰਿਆ, ਉਹਨਾਂ ਬਾਰੇ ਕਹਿੰਦੇ ਨੇ ਕਿ ਉਹਨਾਂ ਨੇ ਗ੍ਰੈਵਿਟੀ ਦੀ ਗੱਲ ਨਿਊਟਨ ਤੋਂ ਸਦੀਆਂ ਪਹਿਲਾਂ ਕਰ ਦਿੱਤੀ ਸੀ। ਇਹ ਸੱਚ ਹੈ?
ਹਾਂ, ਇਹ ਕਾਫੀ ਹੈਰਾਨ ਕਰਨ ਵਾਲੀ ਗੱਲ ਹੈ। ਭਾਸਕਰਾਚਾਰਿਆ 12ਵੀਂ ਸਦੀ ਦੇ ਮਹਾਨ ਵਿਦਵਾਨ ਸਨ। ਉਹਨਾਂ ਦੀ ਮਸ਼ਹੂਰ ਕਿਤਾਬ ਹੈ ਸਿੱਧਾਂਤ ਸ਼ਿਰੋਮਣੀ। ਉਹਦੇ ਇੱਕ ਹਿੱਸੇ 'ਚ ਉਹਨਾਂ ਨੇ ਲਿਖਿਆ ਕਿ ਧਰਤੀ ਵਿੱਚ ਇੱਕ ਖਿੱਚਣ ਦੀ ਸ਼ਕਤੀ ਹੈ, ਆਕਰਸ਼ਣ ਸ਼ਕਤੀ, ਜਿਸ ਕਰਕੇ ਚੀਜ਼ਾਂ ਉਹਦੇ ਵੱਲ ਡਿੱਗਦੀਆਂ ਨੇ।
ਕਮਾਲ ਹੈ।
ਭਾਵੇਂ ਇਹ ਨਿਊਟਨ ਦੇ ਪੂਰੇ ਨਿਯਮ ਜਿੰਨਾ ਵਿਸਤਾਰ 'ਚ ਨਹੀਂ ਸੀ, ਪਰ ਇਹ ਵਿਚਾਰ ਕਿ ਧਰਤੀ ਖਿੱਚਦੀ ਹੈ, ਇਹ ਨਿਊਟਨ ਤੋਂ ਲਗਭਗ 500 ਸਾਲ ਪਹਿਲਾਂ ਦੇਣਾ ਬਹੁਤ ਵੱਡੀ ਗੱਲ ਹੈ। ਉਹਨਾਂ ਦੀਆਂ ਗਣਿਤ ਦੀਆਂ ਕਿਤਾਬਾਂ ਲੀਲਾਵਤੀ ਤੇ ਬੀਜ ਗਣਿਤ ਵੀ ਬਹੁਤ ਮਸ਼ਹੂਰ ਨੇ।
ਭਾਰਤੀ ਪਰੰਪਰਾ ਵਿੱਚ ਕੁਝ ਹੋਰ ਗੱਲਾਂ ਵੀ ਨੇ, ਜਿਵੇਂ ਜੰਬੂ ਦਵੀਪ ਤੇ ਉਜੈਨ ਵਾਲੀ ਪ੍ਰਾਈਮ ਮੈਰੀਡੀਅਨ।
ਹਾਂਜੀ, ਜੰਬੂ ਦਵੀਪ ਪੁਰਾਣੇ ਗ੍ਰੰਥਾਂ, ਖਾਸ ਕਰਕੇ ਪੁਰਾਣਾਂ ਵਿੱਚ ਭਾਰਤ ਜਾਂ ਭਾਰਤੀ ਉਪਮਹਾਦੀਪ ਲਈ ਵਰਤਿਆ ਜਾਂਦਾ ਸੀ। ਪੂਰਬੀ ਤੱਟ ਨੂੰ ਮਹਿੰਦਰਾ ਮਲਾਈ ਵੀ ਕਹਿੰਦੇ ਸਨ। ਤੇ ਜਿਵੇਂ ਅੱਜ ਅਸੀਂ ਪ੍ਰਾਈਮ ਮੈਰੀਡੀਅਨ ਗ੍ਰੀਨਵਿਚ ਤੋਂ ਮੰਨਦੇ ਹਾਂ, ਉਦੋਂ ਭਾਰਤੀ ਖਗੋਲ ਸ਼ਾਸਤਰੀ ਉਜੈਨ ਸ਼ਹਿਰ ਨੂੰ ਆਪਣਾ ਮੁੱਖ ਮੈਰੀਡੀਅਨ ਮੰਨਦੇ ਸੀ, ਕਿਉਂਕਿ ਉਹ ਇੱਕ ਤਰ੍ਹਾਂ ਨਾਲ ਭਾਰਤ ਦੇ ਵਿਚਕਾਰ ਸੀ ਤੇ ਖਗੋਲ ਦਾ ਵੱਡਾ ਕੇਂਦਰ ਸੀ।
ਇੱਕ ਹੋਰ ਜ਼ਿਕਰ ਹੈ ਹਿੰਦੂ ਬ੍ਰਹਿਮੰਡ ਵਿਗਿਆਨ ਤੇ ਸਤਿੰਦਰ ਨਾਥ ਬੋਸ ਦੀ ਥਿਊਰੀ ਦੇ ਆਧਾਰ ਤੇ ਗੌਡ ਪਾਰਟੀਕਲ ਦਾ ਵਿਚਾਰ। ਇਹ ਥੋੜਾ ਸਮਝਾਓ ਵੀ ਇਹ ਜੋੜ ਕਿਵੇਂ ਬਣਦਾ?
ਦੇਖੋ, ਇਹਨੂੰ ਸਿੱਧਾ ਵਿਗਿਆਨਿਕ ਜੋੜ ਕਹਿਣਾ ਸ਼ਾਇਦ ਠੀਕ ਨਾ ਹੋਵੇ, ਪਰ ਹਾਂ, ਕੁਝ ਲੋਕ ਪੁਰਾਣੇ ਹਿੰਦੂ ਦਰਸ਼ਨ ਵਿੱਚ ਬ੍ਰਹਿਮੰਡ ਦੀ ਰਚਨਾ ਬਾਰੇ ਜੋ ਵਿਚਾਰ ਨੇ, ਉਹਨਾਂ ਵਿੱਚ ਤੇ ਅੱਜ ਦੇ ਫਿਜ਼ਿਕਸ ਦੇ ਕੁਝ ਸੰਕਲਪਾਂ, ਜਿਵੇਂ ਹਿਗਸ ਬੋਸੋਨ, ਜਿਸ ਨੂੰ ਆਮ ਭਾਸ਼ਾ 'ਚ ਗੌਡ ਪਾਰਟੀਕਲ ਕਹਿ ਦਿੰਦੇ ਨੇ, ਵਿੱਚ ਕੁਝ ਫਿਲਾਸਫੀਕਲ ਜਿਹੀਆਂ ਸਮਾਨਤਾਵਾਂ ਦੇਖਦੇ ਨੇ।
ਅੱਛਾ।
ਸਤਿੰਦਰਨਾਥ ਬੋਸ ਤਾਂ ਖੈਰ ਮਹਾਨ ਭਾਰਤੀ ਫਿਜ਼ਿਕਸ ਵਿਗਿਆਨੀ ਸਨ, ਜਿਨ੍ਹਾਂ ਦੇ ਨਾਂ ਤੇ ਬੋਸੋਨ ਕਣਾਂ ਦਾ ਨਾਂ ਹੈ। ਇਹ ਲਿੰਕ ਜ਼ਿਆਦਾਤਰ ਇਹ ਦਿਖਾਉਣ ਲਈ ਵਰਤਿਆ ਜਾਂਦਾ ਕਿ ਕਿਵੇਂ ਪੁਰਾਣੀ ਸੋਚ ਦੇ ਕੁਝ ਪਹਿਲੂ ਅੱਜ ਦੀਆਂ ਖੋਜਾਂ ਨਾਲ ਮੇਲ ਖਾਂਦੇ ਜਿਹੇ ਲੱਗਦੇ ਨੇ, ਭਾਵੇਂ ਉਹਨਾਂ ਦਾ ਆਧਾਰ ਵੱਖਰਾ ਹੋਵੇ। ਇੱਕ ਦਿਲਚਸਪ ਤੁਲਨਾ ਹੈ ਬਸ।
ਠੀਕ।